ਸਤਿ ਸ਼੍ਰੀ ਅਕਾਲ, Daily Post Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਿਸ਼ਾ ਪ੍ਰਭਾ। ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਜੇਲ੍ਹ ਦੇ ਵਿੱਚ ਰਹਿ ਕੇ ਚੋਣ ਜਿੱਤਣ ਵਾਲੇ ਅੰਮ੍ਰਿਤਪਾਲ ਸਿੰਘ ਹੁਣ ਪੂਰਨ ਤੌਰ ਤੇ ਐਮਪੀ ਬਣ ਚੁੱਕੇ ਨੇ। ਅੱਜ ਲੋਕ ਸਭਾ ਮੈਂਬਰ ਦੇ ਵਜੋਂ ਸਹੁੰ ਚੁੱਕ ਲਈ ਹੈ ਅੰਮ੍ਰਿਤਪਾਲ ਸਿੰਘ ਨੇ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠਾਂ ਦਿੱਲੀ ਲਿਆਂਦਾ ਗਿਆ, ਜਿੱਥੇ ਸਹੁੰ ਚੁੱਕੀ। ਲੋਕ ਸਭਾ ਸਪੀਕਰ ਓਮ ਬਿਰਲਾ ਦੇ ਚੈਂਬਰ ਦੇ ਅੰਦਰ ਹੀ ਇਹ ਸਾਰੀ ਪ੍ਰਕਿਰਿਆ ਪੂਰੀ ਕੀਤੀ ਗਈ ਤੇ ਐਮਪੀ ਅੰਮ੍ਰਿਤਪਾਲ ਸਿੰਘ ਹੁਣ ਬਣ ਚੁੱਕੇ ਨੇ। ਪੂਰੇ ਤੌਰ ਤੇ ਐਮਪੀ ਦਾ ਦਰਜਾ ਜਿਹੜਾ ਉਹਨਾਂ ਨੂੰ ਮਿਲ ਚੁੱਕਿਆ, ਪਰ ਹਾਲੇ ਵੀ ਬੜੇ ਸਵਾਲ ਉੱਠ ਰਹੇ ਨੇ ਕਿ ਇੰਨੀਆਂ ਪਾਬੰਦੀਆਂ ਕਿਉਂ? ਕਿਉਂਕਿ ਸੀਕ੍ਰੇਸੀ ਬਣਾ ਕੇ ਰੱਖੀ ਗਈ। ਇਹ ਪੂਰੀ ਪ੍ਰਕਿਰਿਆ ਦੇ ਦੌਰਾਨ ਕੋਈ ਵੀ ਤਸਵੀਰ ਉਹਨਾਂ ਦੀ ਬਾਹਰ ਨਹੀਂ ਆਉਣ ਦਿੱਤੀ ਗਈ, ਨਾ ਹੀ ਕਿਸੇ ਤਰ੍ਹਾਂ ਦਾ ਬਿਆਨ ਬਾਹਰ ਆਇਆ। ਹਾਲਾਂਕਿ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੀ ਇਜਾਜ਼ਤ ਜ਼ਰੂਰ ਮਿਲੀ, ਪਰ ਤਿੰਨ ਮੈਂਬਰ ਪਰਿਵਾਰ ਦੇ ਜਿਨ੍ਹਾਂ ਨੂੰ ਇਜਾਜ਼ਤ ਦਿੱਤੀ ਗਈ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਕੀਤੀ ਜਾਵੇ। ਪੰਜਾਹ ਮਿੰਟ ਇਹ ਮੁਲਾਕਾਤ ਚਲੀ। ਇਸ ਦੇ ਵਿੱਚ ਕੀ ਕੁਝ ਗੱਲਬਾਤ ਹੋਈ ਹੈ, ਇਹ ਵੀ ਤੁਹਾਨੂੰ ਦੱਸਾਂਗੇ, ਪਰ ਵੱਡੇ ਸਵਾਲ ਜਿਹੜੇ ਸਾਹਮਣੇ ਆ ਰਹੇ ਨੇ ਉਹਨਾਂ ਤੇ ਵੀ ਪਹਿਲਾਂ ਇੱਕ ਨਜ਼ਰ ਮਾਰਾਂਗੇ ਕਿ ਅੱਜ ਦੀ ਇਸ ਪੂਰੀ ਪ੍ਰਕਿਰਿਆ ਦੇ ਦੌਰਾਨ ਕੀ ਕੁਝ ਲੋਕਾਂ ਦੇ ਮਨਾਂ ਦੇ ਵਿੱਚ ਚੱਲ ਰਿਹਾ। ਸੋ ਹੁਣ ਤੱਕ ਕੀ ਕੁਝ ਵਾਪਰਿਆ, ਅੱਜ ਪੂਰੇ ਦਿਨ ਦੇ ਦੌਰਾਨ ਕਿਵੇਂ ਅੰਮ੍ਰਿਤਪਾਲ ਸਿੰਘ ਚੈਂਬਰ ਦੇ ਵਿੱਚ ਪਹੁੰਚਦੇ ਨੇ, ਕਿਵੇਂ ਦਿੱਲੀ ਪਹੁੰਚ ਕੇ ਜਦੋਂ ਸਹੁੰ ਚੁੱਕਣ ਦੀ ਪ੍ਰਕਿਰਿਆ ਪੂਰੀ ਕਰਵਾਈ ਜਾਂਦੀ ਹੈ, ਪਹਿਲਾਂ ਉਹ ਇੱਕ ਨਜ਼ਰ ਦੇਖਾਂਗੇ। ਸੋ ਅੰਮ੍ਰਿਤਪਾਲ ਸਿੰਘ ਨੇ ਹਲਫ ਲੈ ਲਿਆ। ਸੋ ਸਵੇਰੇ ਚਾਰ ਵਜੇ ਤੜਕਸਾਰ ਅਸਮ ਤੋਂ ਦਿੱਲੀ ਦੇ ਲਈ ਪੰਜਾਬ ਪੁਲਿਸ ਤੇ ਅਸਮ ਦੀ ਪੁਲਿਸ ਜਿਹੜੀ ਆ ਉਹ ਰਵਾਨਾ ਹੁੰਦੀ ਹੈ। ਲੋਕ ਸਭਾ ਸਪੀਕਰ ਦੇ ਚੈਂਬਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਂਦੀ ਹੈ। ਉਸ ਤੋਂ ਬਾਅਦ ਸੇਫ ਹਾਊਸ ਪਹੁੰਚਦੇ ਨੇ ਅੰਮ੍ਰਿਤਪਾਲ ਸਿੰਘ ਆਪਣੇ ਪਰਿਵਾਰ ਦੇ ਨਾਲ ਤੇ ਪਰਿਵਾਰ ਦੇ ਨਾਲ ਪੰਜਾਹ ਮਿੰਟ ਤੱਕ ਗੱਲਬਾਤ ਹੁੰਦੀ ਹੈ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵਾਪਸ ਡਿਬਰੂਗੜ੍ਹ ਦੇ ਲਈ ਪੁਲਿਸ ਰਵਾਨਾ ਹੋ ਜਾਂਦੀ ਹੈ। ਸੋ ਇਹ ਅੱਜ ਦਾ ਪੂਰਾ ਘਟਨਾਕ੍ਰਮ ਰਿਹਾ, ਕਿਵੇਂ ਕਿਵੇਂ ਅੰਮ੍ਰਿਤਪਾਲ ਸਿੰਘ ਨੂੰ ਲਿਆਂਦਾ ਗਿਆ, ਉਸ ਤੋਂ ਬਾਅਦ ਸਹੁੰ ਚੁਕਵਾਈ ਗਈ, ਪਰ ਇਸ ਪੂਰੀ ਹੀ ਪ੍ਰਕਿਰਿਆ ਦੇ ਦੌਰਾਨ ਸੀਕ੍ਰੇਸੀ ਬਣਾ ਕੇ ਰੱਖੀ ਗਈ। ਕਿਸੇ ਵੀ ਤਰੀਕੇ ਦੀਆਂ ਤਸਵੀਰਾਂ ਬਾਹਰ ਨਹੀਂ ਆ ਪਈਆਂ ਔਰ ਨਾ ਹੀ ਕਿਸੇ ਵੀ ਤਰ੍ਹਾਂ ਦਾ ਬਿਆਨ। ਹਾਲਾਂਕਿ ਇਸ ਮੌਕੇ ਦੇ ਉੱਤੇ ਪਰਿਵਾਰ ਦੇ ਨਾਲ ਗੱਲਬਾਤ ਜ਼ਰੂਰ ਹੋਈ ਹੈ, ਇਜਾਜ਼ਤ ਦਿੱਤੀ ਗਈ ਸੀ। ਪਰਿਵਾਰ ਦੇ ਤਿੰਨ ਮੈਂਬਰਾਂ ਨੂੰ ਇਜਾਜ਼ਤ ਮਿਲੀ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਕਰ ਸਕਦੇ ਨੇ। ਸੋ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ, ਕੀ ਕੁਝ ਉਹਨਾਂ ਦਾ ਕਹਿਣਾ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਮਾਤਾ ਦਾ ਬਿਆਨ ਵੀ ਸਾਹਮਣੇ ਆਇਆ, ਉਹ ਵੀ ਤੁਹਾਨੂੰ ਸੁਣਾਵਾਂਗੇ।
ਪੰਜਾਬ ਦੀ ਸੰਗਤ ਵਿਦੇਸ਼ ਵਿਦੇਸ਼ ਦੀ ਸੰਗਤ ਦੇ ਨਾਲ ਆ। ਆਪਾਂ ਜੋ ਵੀ ਕੁਝ ਹੋ ਸਕੂ ਸੰਗਤ ਲਈ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਸੰਗਤਾਂ ਚੜ੍ਹਦੀ ਕਲਾ 'ਚ ਰਹਿਣ ਤੇ ਜੇ ਕੋਈ ਵੀ ਜਿੱਦਾਂ ਦੀ ਕੋਈ ਮੁਸ਼ਕਲ ਆ ਰਹੀ ਹੈ ਜੇ ਸ਼ਾਇਦ ਆਉਣ ਵਾਲੇ ਸਮੇਂ 'ਚ ਘਟ ਜਾਣਗੀਆਂ, ਤੇ ਬਾਕੀ ਤੁਸੀਂ ਉਹਨਾਂ ਦੇ ਨਾਲ ਵਿਚਰੋ ਆਪਣੀ ਟੀਮ ਨੂੰ ਪੂਰੀ ਨੂੰ ਲੈ ਕੇ ਤੇ ਹਲਕੇ ਦਾ ਖਿਆਲ ਰੱਖੋ ਜਿੰਨਾ ਵੱਧ ਤੋਂ ਵੱਧ ਰੱਖਿਆ ਜਾਂਦਾ। ਇਹਨਾਂ ਦੀ ਅਜੇ ਇਸ ਦੇ ਵਿਸ਼ੇ ਤੇ ਕੋਈ ਗੱਲ ਹੀ ਨਹੀਂ ਹੋਈ ਜਾਂਦੀ। ਇੱਕ ਤੇ ਉਹਨਾਂ ਨੇ ਪ੍ਰਸ਼ਾਦਾ ਛਕਣਾ ਸੀ, ਕੁਝ ਟਾਈਮ ਉਹ 'ਚ ਨਿਕਲ ਗਿਆ, ਕੁਝ ਨਹੀਂ।
ਵੇਖੋ, ਇਹ ਸਰਕਾਰਾਂ ਦੀ ਪਤਾ ਨਹੀਂ ਕੀ ਮਨਸ਼ਾ ਸੀ। ਪਹਿਲਾਂ ਤੇ ਉਹਨਾਂ ਨੂੰ ਪੱਚੀ ਜੁਲਾਈ ਨੂੰ, ਪੱਚੀ ਨੂੰ ਜੂਨ ਨੂੰ ਸਹੁੰ ਚੁਕਾਉਣੀ ਚਾਹੀਦੀ ਸੀ, ਜਦੋਂ ਬਾਕੀ ਐਮਪੀਆਂ ਦੇ ਨਾਲ ਇਕੱਠੀਆਂ ਵੋਟਾਂ ਪਈਆਂ ਤੇ ਬਾਕੀਆਂ ਨੂੰ ਸਹੁੰ ਚੁਕਾਤੀ। ਪਤਾ ਨਹੀਂ ਸਰਕਾਰਾਂ ਦੀ ਕੀ ਮਨਸ਼ਾ ਸੀ। ਇਹਦਾ ਸੰਗਤਾਂ 'ਚ ਬਹੁਤ ਜ਼ਿਆਦਾ ਰੋਸ ਸੀ। ਚਲੋ ਚੰਗਾ ਕੀਤਾ ਕਿ ਜਿਹੜੀ ਉਹਨੂੰ ਸਹੁੰ ਚੁਕਾਈ ਗਈ ਤੇ ਸੰਗਤਾਂ ਦਾ ਜਿਹੜਾ ਰੋਸ ਉਹ ਮਤਲਬ ਘਟ ਗਿਆ ਬਹੁਤ। ਹੁਣ ਸੰਗਤਾਂ 'ਚ ਚਾਅ ਤੇ ਖੁਸ਼ੀ ਦੀ ਲਹਿਰ ਆ। ਸਰਕਾਰਾਂ ਦੀ ਇਹ ਪਤਾ ਨਹੀਂ ਕੀ ਮਨਸ਼ਾ ਵਾ ਵੀ ਪਹਿਲਾਂ ਤਾਂ ਇਕੱਲੇ ਚਾਚਾ ਜੀ ਨੇ ਜਾਣਾ ਸੀ, ਫਿਰ ਉਹਨਾਂ ਨੇ ਕਿਰਪਾਨਾਂ ਔਰ ਕਛਹਿਰੇ ਸਮਾਨ ਫੜਾਉਣਾ ਸੀ। ਫਿਰ ਅਸੀਂ ਕਿਹਾ ਹੋ ਸਕਦਾ ਚਾਚਾ ਜੀ ਨੂੰ ਮਿਲਣਾ ਦਿੱਤਾ ਜਾਏ ਤੇ ਫਿਰ ਇਹਨਾਂ ਡੈਡੀ ਨਾਲ।
ਅੱਜ ਦੀ ਇਸ ਪੂਰੀ ਪ੍ਰਕਿਰਿਆ ਦੇ ਦੌਰਾਨ ਕੀ ਕੁਝ ਵਾਪਰਿਆ, ਇਸ ਨੂੰ ਲੈ ਕੇ ਇਮਾਨ ਸਿੰਘ ਖਾਰਾ ਦਾ ਕੀ ਕੁਝ ਕਹਿਣਾ। ਵਕੀਲ ਨੇ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੇ ਵੀ ਆਪਣਾ ਪ੍ਰਤੀਕਰਮ ਰੱਖਿਆ ਤੇ ਇਸ ਦੇ ਨਾਲ ਹੀ ਅਕਾਲੀ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਕੁਝ ਕਹਿੰਦੇ ਨਜ਼ਰ ਆਏ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
ਅੱਜ ਅਸੀਂ ਸਵੇਰੇ ਪਾਰਲੀਮੈਂਟ ਪਹੁੰਚ ਗਏ ਸੀ ਦਸ ਵਜੇ, ਤਾਂ ਉੱਥੇ ਜਿਹੜੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਵੀ ਮੌਜੂਦ ਸੀ, ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਆਏ ਸੀ, ਪਰ ਉਹਨਾਂ ਨੂੰ ਵੀ ਉੱਥੇ ਮਿਲ ਨਹੀਂ ਦਿੱਤਾ ਗਿਆ। ਨਾ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੂੰ, ਨਾ ਹੀ ਉਹਨਾਂ ਦੇ ਚਾਚਾ ਜੀ ਨੂੰ ਤੇ ਨਾ ਹੀ ਸਾਨੂੰ ਉੱਥੇ ਮਿਲਣ ਦਿੱਤਾ ਗਿਆ। ਤੇ ਪਹਿਲਾਂ ਤਾਂ ਇਹ ਸੀ ਵੀ ਪਰਿਵਾਰ ਦੀ ਜਿਹੜੀ ਮੁਲਾਕਾਤ ਹੈ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਸਪੀਕਰ ਸਾਹਿਬ ਦੇ ਚੇਂਬਰ ਦੇ ਵਿੱਚ ਹੋ ਜਾਵੇਗੀ, ਜਿਵੇਂ ਬਾਕੀ ਐਮਪੀਜ਼ ਦੇ ਘਰ ਦੇ ਉਹਨਾਂ ਨੂੰ ਦੇਖਦੇ ਨੇ ਸਹੁੰ ਚੱਕਦਿਆਂ ਨੂੰ ਉੱਥੋਂ ਗੈਲਰੀ ਦੇ ਵਿੱਚੋਂ, ਤੇ ਐਂ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਵੀ ਦੇਖ ਸਕੇਗਾ, ਪਰ ਉਹਨਾਂ ਨੇ ਐਨ ਮੌਕੇ ਤੇ ਆ ਕੇ ਕੈਂਸਲ ਕਰ ਦਿੱਤਾ, ਹਾਲਾਂਕਿ ਲਿਸਟ ਵੀ ਦਿੱਤੀ ਹੋਈ ਸੀ। ਤੇ ਮੇਰੇ ਹਿਸਾਬ ਨਾਲ ਬੜਾ ਜ਼ਿਆਦਾ ਮਾੜਾ ਕੀਤਾ ਉਹਨਾਂ ਨੇ। ਤੇ ਜਿਹੜਾ ਹੁਣ ਇੱਥੇ ਪਤਾ ਲੱਗਿਆ ਵੀ ਇੱਥੇ ਪਾਸੇ ਜੇ ਕਿਤੇ ਇੱਕ ਇੱਥੇ ਸੀ ਆਰ ਪੀ ਐਫ ਦੇ ਘੇਰੇ ਦੇ ਵਿੱਚ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਮੁਲਾਕਾਤ ਹੈ ਉਹਨਾਂ ਦੇ ਪਰਿਵਾਰ ਨਾਲ ਕਰਾਉਣ ਜਾ ਰਹੇ ਨੇ, ਪਰ ਜਿਹੜੇ ਬਾਕੀ ਉਹਨਾਂ ਦੇ ਸਮਰਥਕ ਨੇ, ਬੜੇ ਪੰਜਾਬ ਤੋਂ ਦੂਰੋਂ ਸਾਰੇ ਚੱਲ ਕੇ ਆਏ ਨੇ, ਉਹਨਾਂ ਨੂੰ ਕੋਈ ਮੁਲਾਕਾਤ ਦਾ ਇੱਥੇ ਮੌਕਾ ਨਹੀਂ ਦੇ ਰਹੇ। ਭਗਵੰਤ ਸਿੰਘ ਮਾਨ ਕੋਲੇ ਹੁਣ ਇਹ ਮੌਕਾ ਹੈ, ਜੇ ਉਹ ਆਪਦੀ ਜਿਹੜਾ ਵੋਟ ਸ਼ੇਅਰ ਘਟਿਆ ਪੰਜਾਬ ਦੇ ਵਿੱਚ, ਜੇ ਉਸ ਨੂੰ ਸੰਭਾਲਣਾ ਚਾਹੁੰਦੇ ਨੇ ਤਾਂ ਹਾਲੇ ਵੀ ਸਮਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੋਂ NSA ਰਿਵੋਕ ਕਰ ਦੇਣ, ਤੇ ਨਹੀਂ ਤਾਂ ਅਸੀਂ ਜੋ ਮਾਨਯੋਗ ਹਾਈ ਕੋਰਟ ਵਿਖੇ ਜਾਂ ਜੋ ਮਾਨਯੋਗ ਸੁਪਰੀਮ ਕੋਰਟ ਵਿਖੇ ਇਹਨਾਂ ਸਾਰੇ ਕੇਸਾਂ ਦੀ ਜੋ ਹੈ ਚਾਰਾਜੋਈ ਕਰਾਂਗੇ। आने वाले दिनों में भाई अमृतपाल सिंह ने ये बात कही है कि मैंने नशा, जो नशे के खिलाफ बात करनी है, पंजाब की डेवलपमेंट की बात करनी है, पंजाब को इससे आगे लेके जाना है, तो इसीलिए पंजाब के लिए, पंजाबियत के लिए, पंजाब के वासियों के लिए जो काम करना है, ये भाई अमृतपाल सिंह का प्रण है।
ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਸ਼ਰਤਾਂ ਤਹਿਤ ਸਹੁੰ ਚੁਕਾਉਣ ਦੀ ਪਰੋਲ ਦੇਣਾ ਮੈਂ ਸਮਝਦਾ ਸਰਾਸਰ ਗਲਤ ਆ। ਪਹਿਲੀ ਗੱਲ ਤਾਂ ਜਦੋਂ ਚੋਣ ਲੜ ਲਏ, ਇੱਕ ਸਿਸਟਮ ਵਿੱਚ ਰਹਿਣ ਦੀ, ਸੰਵਿਧਾਨ ਦੇ ਘੇਰੇ ਵਿੱਚ ਰਹਿਣ ਦੀ ਸਹੁੰ ਖਾ ਕੇ, ਤਾਂ ਉਹਨਾਂ ਨੂੰ ਵੈਸੇ ਹੀ NSA ਤੋੜਨਾ ਚਾਹੀਦਾ ਸੀ। NSA ਦੇ ਜਿਹੜੇ ਸੋ ਕਾਲਡ ਦੋਸ਼ ਲਾਏ, ਉਹ ਆਪ ਹੀ ਨਕਾਰੇ ਜਾਂਦੇ ਨੇ ਜਦੋਂ ਸਿਸਟਮ ਵਿੱਚ ਵਿਸ਼ਵਾਸ ਰੱਖ ਕੇ ਕੋਈ ਵਿਅਕਤੀ ਚੋਣ ਲੜਦਾ, ਤੇ ਫਿਰ ਲੱਖਾਂ ਲੋਕਾਂ ਨੇ ਆਪਣਾ ਫਤਵਾ ਉਹਦੇ ਹੱਕ 'ਚ ਦਿੱਤਾ ਹੋਵੇ, ਲੋਕਾਂ ਦੀ ਕਚਹਿਰੀ ਨੇ ਉਹਦੇ ਹੱਕ ਵਿੱਚ ਭੁਗਤਿਆ ਹੋਵੇ, ਫਿਰ ਇਹ NSA ਰਿਵੋਕ ਕਰਨਾ ਚਾਹੀਦਾ ਸੀ। ਤੇ ਹੁਣ ਘੱਟੋ ਘੱਟ ਆਪਣੇ ਹਲਕੇ ਦਾ ਧੰਨਵਾਦ ਕਰਨ ਲਈ, ਵੋਟਰਾਂ ਦਾ ਧੰਨਵਾਦ ਕਰਨ ਤੱਕ ਦੀ ਤਾਂ ਪਰੋਲ ਦੇਣੀ ਮੈਂ ਸਮਝਦਾ ਲੋਕ ਰਾਜ ਦੀ ਕਦਰਾਂ ਕੀਮਤਾਂ ਦੀ ਇੱਜ਼ਤ ਰੱਖਣ ਵਾਲੀ ਗੱਲ ਸੀ। ਸਰਕਾਰ ਪੰਜਾਬ ਦੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਗੈਰ ਲੋਕ ਰਾਜੀ ਕਾਰਵਾਈਆਂ ਨਾ ਕਰੇ, ਉਹ ਕਾਂਗਰਸ ਵਾਲੇ ਰਾਹ ਤੇ ਚੱਲ ਕੇ ਲੋਕ ਰਾਜੀ ਸਿਸਟਮ ਨੂੰ ਤਬਾਹ ਨਾ ਕਰੇ।
ਸੋ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਨੇ ਵੀ ਵੱਡੇ ਸਵਾਲ ਚੁੱਕੇ ਨੇ ਔਰ ਦੂਜੇ ਪਾਸੇ ਅਕਾਲੀ ਆਗੂ ਵੀ ਕਹਿੰਦੇ ਨੇ ਕਿ ਵਿਤਕਰਾ ਕਿਉਂ ਕੀਤਾ ਜਾਏ। ਪਰਿਵਾਰ ਪਹਿਲਾਂ ਹੀ ਕਹਿ ਰਿਹਾ ਹੈ ਕਿ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਸੀ, ਘੱਟੋ ਘੱਟ ਜਦੋਂ ਐਮਪੀ ਦੇ ਤੌਰ ਤੇ ਸਹੁੰ ਚੁੱਕ ਰਹੇ ਸਨ ਉਸ ਵੇਲੇ ਉੱਥੇ ਜਾਣ ਦੀ ਇਜਾਜ਼ਤ ਹੋਣੀ ਚਾਹੀਦੀ ਸੀ ਤਾਂ ਕਿ ਉਹ ਦੇਖ ਸਕਣ ਆਪਣੇ ਪੁੱਤ ਨੂੰ ਐਮਪੀ ਦੀ ਸਹੁੰ ਚੁੱਕਦੇ ਹੋਏ। ਬੜੇ ਸਾਰੇ ਸਵਾਲ ਇਹੋ ਜਿਹੇ ਨੇ ਕਿ ਸੀਕ੍ਰੇਸੀ ਕਿਉਂ ਬਣਾ ਕੇ ਰੱਖੀ ਗਈ ਇਸ ਪੂਰੀ ਪ੍ਰਕਿਰਿਆ ਦੇ ਦੌਰਾਨ, ਨਾ ਕੋਈ ਬਿਆਨ ਦੇਣ ਦਿੱਤਾ ਗਿਆ, ਨਾ ਹੀ ਕਿਸੇ ਤਰ੍ਹਾਂ ਦੀ ਤਸਵੀਰ ਵੀ ਸਾਹਮਣੇ ਆਉਣ ਦਿੱਤੀ ਗਈ। ਹਾਲਾਂਕਿ ਜਦੋਂ ਸਖਤ ਸੁਰੱਖਿਆ ਦੇ ਵਿਚਕਾਰ ਅੰਮ੍ਰਿਤਪਾਲ ਸਿੰਘ ਨੂੰ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਜਦ ਵਾਪਸੀ ਹੋਈ ਹੈ ਤਾਂ ਪੂਰੀ ਤਰ੍ਹਾਂ ਦੇ ਨਾਲ ਇਹ ਕੋਸ਼ਿਸ਼ ਕੀਤੀ ਗਈ ਕਿ ਕੋਈ ਵੀ ਤਸਵੀਰ ਬਾਹਰ ਨਾ ਆਏ, ਅੰਮ੍ਰਿਤਪਾਲ ਸਿੰਘ ਕਿਤੇ ਵੀ ਕਿਸੇ ਵੀ ਤਸਵੀਰ ਦੇ ਵਿੱਚ ਨਜ਼ਰ ਨਹੀਂ ਆਏ। NSA ਦਾ ਹਵਾਲਾ ਦਿੱਤਾ ਗਿਆ। NSA ਦੀ ਨਿਗਰਾਨੀ ਦੇ ਅਧੀਨ ਜਦੋਂ ਹਿਰਾਸਤ ਦੇ ਵਿੱਚ ਰੱਖਿਆ ਜਾਂਦਾ ਹੈ, ਕੇਂਦਰ ਜਾਂ ਸੂਬਾ ਸਰਕਾਰ ਨੂੰ ਜੇਕਰ ਲੱਗੇ ਕਿ ਕੋਈ ਵਿਅਕਤੀ ਦੇਸ਼ ਦੇ ਦੂਸਰੇ ਦੇਸ਼ਾਂ ਦੇ ਨਾਲ ਸਬੰਧਾਂ ਦੇ ਲਈ ਖਤਰਾ ਹੈ ਤਾਂ ਇਸ ਕਾਨੂੰਨ ਦੀ ਵਰਤੋਂ ਹੋ ਸਕਦੀ ਹੈ, ਸੋ ਇਹ ਐਕਟ ਲਾਇਆ ਜਾਂਦਾ ਹੈ। ਪਰ ਇਹ ਜਿਹੜੀਆਂ ਘਟਨਾਕ੍ਰਮ ਅੱਜ ਇੱਥੇ ਹੋ ਰਿਹਾ, ਜਿੰਨੀ ਸੀਕ੍ਰੇਸੀ ਇੱਥੇ ਰੱਖੀ ਗਈ, ਉਹ ਵੱਡੇ ਸਵਾਲ ਖੜੇ ਕਰਦੀ ਹੈ ਔਰ ਬਹੁਤ ਸਾਰੇ ਸਵਾਲ ਵੋਟਰ ਜਿਹੜੇ ਨੇ ਚੁੱਕ ਰਹੇ ਨੇ ਇਸ ਵੇਲੇ ਹਲਕਾ ਖਡੂਰ ਸਾਹਿਬ ਦੇ, ਕਿਉਂਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਭੇਜਿਆ ਗਿਆ। ਸੋ ਡੇਲੀ ਪੋਸਟ ਦੇ ਸਵਾਲ ਤੁਹਾਨੂੰ ਦੱਸ ਰਹੇ ਹਾਂ, ਸਹੁੰ ਚੁੱਕਣ ਦੀ ਪ੍ਰਕਿਰਿਆ ਪਰਦੇ ਦੇ ਵਿੱਚ ਕਿਉਂ ਰੱਖੀ ਗਈ, ਤਸਵੀਰਾਂ ਲੈਣ ਤੇ ਪਾਬੰਦੀ ਕਿਉਂ ਲਾਈ ਗਈ, ਜੇਲ੍ਹ ਤੋਂ ਬਾਹਰ ਆ ਕੇ ਐਮਪੀ ਦੀ ਜ਼ਿੰਮੇਵਾਰੀ ਕਦੋਂ ਤੱਕ ਸਾਂਭਣਗੇ ਅੰਮ੍ਰਿਤਪਾਲ ਸਿੰਘ, ਤੇ ਕੀ ਹੁਣ ਹਲਕੇ ਦਾ ਦੌਰਾ ਕਰਨ ਦੀ ਇਜਾਜ਼ਤ ਮਿਲੇਗੀ ਕਿ ਨਹੀਂ? ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ NSA ਹਟੇਗਾ, ਕਿ ਕਦੋਂ ਹਟੇਗਾ? ਇਹ ਪੂਰੀ ਪ੍ਰਕਿਰਿਆ ਦੇ ਦੌਰਾਨ ਜਿਸ ਤਰੀਕੇ ਦੇ ਨਾਲ ਵਰਤਾਰਾ ਕੀਤਾ ਗਿਆ, ਕੀ ਉਹ ਸਹੀ ਹੈ, ਕੀ ਉਹ ਜਾਇਜ਼ ਹੈ? ਸੋ ਤਮਾਮ ਸਵਾਲ ਨੇ ਜਿਨ੍ਹਾਂ ਦੇ ਜਵਾਬ ਅੱਜ ਲੱਭਣ ਦੀ ਕੋਸ਼ਿਸ਼ ਕਰਾਂਗੇ। ਸੋ ਐਮਪੀ ਅੰਮ੍ਰਿਤਪਾਲ ਸਿੰਘ ਤੋਂ NSA ਹਟਾਇਆ ਜਾਵੇਗਾ, ਵੱਡਾ ਸਵਾਲ ਹੈ। ਇਸ ਪੂਰੀ ਪ੍ਰਕਿਰਿਆ ਨੂੰ ਪਰਦੇ ਦੇ ਵਿੱਚ ਕਿਉਂ ਰੱਖਿਆ ਗਿਆ, ਤਸਵੀਰਾਂ ਲੈਣ ਤੇ ਪਾਬੰਦੀ ਕਿੰਨੀ ਸਹੀ, ਜੇਲ੍ਹ ਤੋਂ ਬਾਹਰ ਆ ਕੇ ਐਮਪੀ ਦੀ ਜ਼ਿੰਮੇਵਾਰੀ ਕਦੋਂ ਤੱਕ ਸਾਂਭ ਸਕਣਗੇ, ਇਸ ਦੇ ਨਾਲ ਹੀ ਕੀ ਹੁਣ ਹਲਕੇ ਦਾ ਦੌਰਾ ਕਰਨ ਦੀ ਇਜਾਜ਼ਤ ਕਦੇ ਮਿਲੇਗੀ, NSA ਹਟੇਗਾ ਜਾਂ ਫਿਰ ਪਾਬੰਦੀਆਂ ਵਧਣਗੀਆਂ? ਸੋ ਇਹ ਦੇਖਣਾ ਅਹਿਮ ਹੋਵੇਗਾ। ਤਮਾਮ ਤਰ੍ਹਾਂ ਦੇ ਸਵਾਲ ਨੇ, ਇਸ ਦਾ ਜਵਾਬ ਵੀ ਲਵਾਂਗੇ, ਸਾਡੇ ਨਾਲ ਐਕਸਪਰਟ ਜੁੜਨਗੇ, ਮਾਹਰਾਂ ਤੋਂ ਵੀ ਜਾਣਾਂਗੇ। ਇਸ ਦੇ ਨਾਲ ਹੀ ਇੰਤਜ਼ਾਰ ਰਹੇਗਾ ਤੁਹਾਡੀ ਫੀਡਬੈਕ ਦਾ ਵੀ, ਤੁਹਾਡੇ ਸਵਾਲਾਂ ਦਾ ਵੀ। ਤੁਸੀਂ ਇਸ ਮੁੱਦੇ ਤੇ ਕੀ ਰਾਏ ਰੱਖਦੇ ਹੋ, ਕੀ ਤੁਹਾਡਾ ਸੋਚਣਾ ਹੈ, ਇਹ ਵੀ ਅਸੀਂ ਇੰਤਜ਼ਾਰ ਕਰਾਂਗੇ ਤੁਹਾਡੀ ਕਾਲਸ ਦਾ।
ਸੋ ਡੇਲੀ ਪੋਸਟ ਦੇ ਸਵਾਲ ਨੇ, ਤਸਵੀਰਾਂ ਲੈਣ ਤੇ ਪਾਬੰਦੀ ਕਿਉਂ ਲਾਈ ਗਈ? ਜੇਲ੍ਹ ਤੋਂ ਬਾਹਰ ਆ ਕੇ ਐਮਪੀ ਦੀ ਜ਼ਿੰਮੇਵਾਰੀ ਕਦੋਂ ਸਾਂਭਣਗੇ? ਕੀ ਹੁਣ ਹਲਕੇ ਦਾ ਦੌਰਾ ਕਰਨ ਦੀ ਇਜਾਜ਼ਤ ਵੀ ਕਦੇ ਮਿਲੇਗੀ? NSA ਹਟੇਗਾ ਜਾਂ ਫਿਰ ਪਾਬੰਦੀ ਹੋਰ ਵਧੇਗੀ? ਜਿਸ ਤਰ੍ਹਾਂ ਦੀਆਂ ਮਨਾਈਆਂ ਕੀਤੀਆਂ ਗਈਆਂ, ਪਾਬੰਦੀਆਂ ਲਾਈਆਂ ਗਈਆਂ, ਕਿ ਉਸ ਦੇ ਵਿੱਚ ਵਾਧਾ ਹੋਵੇਗਾ ਜਾਂ ਫਿਰ NSA ਹਟਾਇਆ ਜਾਵੇਗਾ? ਕਿਉਂਕਿ ਫਿਰ ਚਾਹੇ ਉਹਨਾਂ ਦੇ ਵਕੀਲ ਇਮਾਨ ਸਿੰਘ ਖਾਰਾ ਦੀ ਗੱਲ ਹੋਵੇ ਜਾਂ ਫਿਰ ਅਕਾਲੀ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਜਿਹੜੇ ਤਮਾਮ ਪ੍ਰਤੀਕਰਮ ਸਾਹਮਣੇ ਆਏ ਨੇ ਉਹਨਾਂ ਦੇ ਵਿੱਚ ਸਾਫ਼ ਤੌਰ ਤੇ ਇਹ ਮੰਗ ਉੱਠ ਰਹੀ ਹੈ ਕਿ NSA ਜਿਹੜਾ ਰਿਵੋਕ ਕੀਤਾ ਜਾਵੇ, ਹਟਾਇਆ ਜਾਵੇ। ਸੋ ਅੱਜ ਦੇ ਡੇਲੀ ਪੋਸਟ ਦੇ ਨਾਲ ਸਵਾਲਾਂ ਦੇ ਉੱਤੇ ਤੁਸੀਂ ਕੀ ਰਾਏ ਰੱਖਦੇ ਹੋ? ਜੁੜੋ ਤੇ ਆਪਣੀ ਰਾਏ ਸਾਂਝੀ ਕਰੋ। ਸਾਡੇ ਨਾਲ ਐਕਸਪਰਟ ਵੀ ਜੁੜਨ ਜਾ ਰਹੇ ਨੇ, ਉਹਨਾਂ ਤੋਂ ਵੀ ਜਾਣਾਂਗੇ ਕਿ ਕੀ ਪ੍ਰੋਸੀਜਰ ਜਿਹੜਾ ਹੈ ਉਹ ਫੋਲੋ ਕੀਤਾ ਗਿਆ ਹੈ, ਕਿਹੜੇ ਨਿਯਮ ਕੀ ਕਹਿੰਦੇ ਨੇ, ਉਸ ਤੇ ਵੀ ਗੱਲਬਾਤ ਹੋਵੇਗੀ। ਸੋ ਸਖਤ ਸੁਰੱਖਿਆ ਦੇ ਹੇਠ ਅੱਜ ਹਲਫ ਲਿਆ ਗਿਆ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਤੇ ਉਧਰ ਪਿੰਡ ਜੱਲੂਪੁਰ ਖੇੜਾ ਦੇ ਵਿੱਚ ਜਸ਼ਨ ਦਾ ਮਾਹੌਲ ਸੀ। ਸਮਰਥਕਾਂ ਨੇ NSA ਹਟਾਉਣ ਦੀ ਮੰਗ ਇੱਕ ਵਾਰ ਫਿਰ ਤੋਂ ਦੁਹਰਾਈ ਹੈ। ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ, ਉਹਨਾਂ ਦੀ ਮਾਤਾ ਔਰ ਇਸ ਦੇ ਨਾਲ ਵਕੀਲ ਇਮਾਨ ਸਿੰਘ ਖਾਰਾ ਤੇ ਅਕਾਲੀ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲਬਾਤ ਅਸੀਂ ਤੁਹਾਨੂੰ ਸੁਣਾਈ। ਸਾਫ਼ ਤੌਰ ਤੇ ਇਹੀ ਮੰਗ ਕੀਤੀ ਜਾ ਰਹੀ ਹੈ ਕਿ NSA ਹਟਾਇਆ ਜਾਵੇ, ਪਰ ਵੱਡਾ ਸਵਾਲ ਇਹੀ ਹੈ ਕਿ ਕੀ ਹੁਣ NSA ਹਟੇਗਾ ਜਾਂ ਫਿਰ ਪਾਬੰਦੀਆਂ ਹੋਰ ਵਧਾਈਆਂ ਜਾਣਗੀਆਂ? ਕੀ ਹੁਣ ਐਮਪੀ ਅੰਮ੍ਰਿਤਪਾਲ ਸਿੰਘ ਤੋਂ NSA ਹਟਾਇਆ ਜਾਵੇਗਾ? ਵੱਡਾ ਸਵਾਲ ਇਸ ਵੇਲੇ ਦਾ। ਸੋ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਦੇ ਲਈ ਚੁਣੇ ਗਏ ਸਨ ਅੰਮ੍ਰਿਤਪਾਲ ਸਿੰਘ, ਪਰ ਸਹੁੰ ਨਹੀਂ ਸੀ ਚੁਕਵਾਈ ਗਈ। ਪੰਜਾਬ ਦੇ ਬਾਰਾਂ ਮੈਂਬਰ ਆਫ ਪਾਰਲੀਮੈਂਟ ਸਹੁੰ ਚੁੱਕ ਚੁੱਕੇ ਸਨ, ਪਰ ਸਿਰਫ ਅੰਮ੍ਰਿਤਪਾਲ ਸਿੰਘ ਹੀ ਰਹਿੰਦੇ ਸਨ ਜਿਨ੍ਹਾਂ ਦੇ ਸਹੁੰ ਨਹੀਂ ਸੀ ਚੁਕਵਾਈ ਗਈ, ਪਰ ਅੱਜ ਉਹ ਪ੍ਰਕਿਰਿਆ ਵੀ ਪੂਰੀ ਕਰ ਲਈ ਗਈ ਹੈ। ਸੋ ਇਸ ਤਮਾਮ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਹਰਪਾਲ ਸਿੰਘ ਖਾਰਾ ਜੁੜ ਗਏ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਹਰਪਾਲ ਜੀ, ਜਿਸ ਤਰੀਕੇ ਦੇ ਨਾਲ ਇਹ ਪੂਰੀ ਪ੍ਰਕਿਰਿਆ ਅੱਜ ਅਪਣਾਈ ਗਈ, ਇੱਕ ਸੀਕ੍ਰੇਸੀ ਰੱਖੀ ਗਈ ਔਰ ਪਰਿਵਾਰ ਨੂੰ ਵੀ ਉਸ ਥਾਂ ਤੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਕੀ ਕਹਿਣਾ?
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਜੀ, ਚਲੋ ਸਹੁੰ ਚੁੱਕਣ ਦਾ ਪ੍ਰੋਸੀਜਰ ਉਹ ਚਲੋ ਅਡਾਪਟ ਕਰ ਲਿਆ, ਬਹੁਤ ਵਧੀਆ ਹੋਇਆ, ਉਹ ਚੰਗੀ ਗੱਲ ਹੈ, ਮਾੜੀ ਗੱਲ ਨਹੀਂ ਹੈ।
ਪਰ ਦੂਸਰੀ ਗੱਲ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇਹੋ ਜਿਹੇ ਬੰਦਾ ਜਿਹਨੂੰ ਪੰਜਾਬ ਦੇ ਅੰਦਰ ਸਭ ਤੋਂ ਵੱਧ ਲੀਡ ਮਿਲੀ ਹੋਵੇ, ਚਾਰ ਲੱਖ ਤੋਂ ਉੱਪਰ ਵੋਟ ਪਈ ਹੋਵੇ, ਲੋਕ ਉਹਨੂੰ ਪਸੰਦ ਕਰਦੇ ਹੋਣ, ਤੇ ਉਹਨੂੰ ਇਸ ਤਰ੍ਹਾਂ ਪੇਸ਼ ਕੀਤਾ ਗਿਆ ਕਿ ਜਿਹੜਾ ਬੰਦਾ ਕਿਤੇ ਉੱਥੋਂ ਮਾੜਾ ਜਿਹਾ ਦੋ ਮਿੰਟ ਗੱਲ ਕਰ ਗਿਆ ਤੇ ਜੰਗਲ 'ਚ ਵੜ ਜਾਏਗਾ।
ਹੂੰ
ਯਾਰ ਉਹ ਆਦਮੀ ਇੱਕ ਐਮਪੀ ਬਣਿਆ ਹੈ, ਕੋਈ ਉਹ ਲੁਟੇਰਾ ਜਾਂ ਇਹੋ ਜਿਹਾ ਬੰਦਾ ਥੋੜਾ ਕਿ ਆਪਾਂ ਉਹਨੂੰ ਪਾਸੇ ਕਰਕੇ ਕੱਪੜਿਆਂ ਦੇ ਓਹਲੇ ਕਰਕੇ ਲੈ ਲਿਜਾ ਰਹੇ ਹਾਂ।
ਹੂੰ ਹੂੰ
ਬਹੁਤ ਗਲਤ ਗੱਲ ਹੈ। ਹਿੰਦੁਸਤਾਨ ਦੇ ਵਿੱਚ ਉਹ ਬੰਦੇ ਜਿੱਤੇ ਜਿਨ੍ਹਾਂ ਨੇ ਵੱਧ ਤੋਂ ਵੱਧ ਨੁਕਸਾਨ ਕੀਤਾ, ਬਲਾਸਟ ਦੇ ਵਿੱਚ ਗਏ ਬੰਦੇ, ਜਿਨ੍ਹਾਂ ਨੇ ਇਨੋਸੈਂਟ ਬੰਦਿਆਂ ਦੇ ਕਤਲ ਕੀਤੇ, ਉਹ ਬੰਦੇ ਸ਼ਰੇਆਮ ਉੱਥੇ ਸਹੁੰਆਂ ਚੁੱਕ ਕੇ ਬੈਠੇ ਨੇ।
ਹੂੰ
ਪਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਜਿਸ ਬੰਦੇ ਤੇ ਕੋਈ ਇਹੋ ਜਿਹਾ ਹੀਨੀਅਸ ਕ੍ਰਾਈਮ ਹੈ ਨਹੀਂ, ਜਿਸ ਬੰਦੇ ਤੇ ਕਿਸੇ ਐਫ ਆਈ ਆਰ ਦੇ ਵਿੱਚ ਉਹਦੀ ਅਰੈਸਟ ਹੈ ਨਹੀਂ, ਉਸ ਬੰਦੇ ਨੂੰ ਆਪਾਂ ਨਾਲੇ ਉਹ ਜਿਤਾਇਆ ਹੈ, ਨਾਲੇ ਉਹ ਲੋਕ ਉਹਨੂੰ ਪਸੰਦ ਕਰਦੇ ਨੇ, ਤਾਂ ਉਸ ਬੰਦੇ ਨੂੰ ਆਪਾਂ ਇਸ ਤਰ੍ਹਾਂ ਨੂੰ ਡੀਫੇਮ ਕਰ ਰਹੇ ਹਾਂ, ਲੋਕਾਂ ਨੂੰ ਮਿਲਣ ਨਹੀਂ ਦੇ ਰਹੇ, ਪਾਸੇ ਕਰ ਰਹੇ ਹਾਂ, ਚਾਰ ਦਿਨ ਦੀ ਪਰੋਲ।
ਹੂੰ ਹੂੰ
ਯਾਰ ਕਮਾਲ ਦੀ ਗੱਲ, ਐਡਾ ਕੀ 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 ਅਫੈਂਸ ਕੀਤਾ ਉਸ ਆਦਮੀ ਨੇ, ਤੁਸੀਂ ਮੈਨੂੰ ਦੱਸੋ।
ਹਰਪਾਲ ਜੀ, ਇਹ ਵੀ ਜਾਣਨਾ ਚਾਹਾਂਗੇ ਕਿ ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਤੇ ਜੁੜੀਆਂ ਹੋਈਆਂ ਨੇ ਜ਼ਰੂਰ, ਉਹ ਉਹਨੂੰ ਇਸ ਵੇਲੇ ਇੱਕ ਪਾਸੇ ਜੇਕਰ ਰੱਖੀਏ, ਕਾਨੂੰਨੀ ਦਾਅ ਪੇਚ ਕੀ ਕਹਿੰਦੇ ਨੇ, ਇਸ ਵੇਲੇ ਕਾਨੂੰਨੀ ਰਾਹ ਕਿਹੜਾ ਬਚਿਆ ਔਰ ਕਿਸ ਰਾਹ ਦੇ ਉੱਤੇ ਇਹ ਪੂਰਾ ਮਾਮਲਾ, ਪੂਰਾ ਕੇਸ ਜਾਂਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ?
ਦੇਖੋ, ਇਹ ਤਾਂ ਸਾਡੇ ਕੋਲ ਹੁਣ ਸਿੱਧਾ ਮੈਟਰ ਜਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਮੈਟਰ ਹੈ ਜਿਸ ਦੇ ਅਸੀਂ ਅੱਗੇ ਜਾ ਸਕਦੇ ਹਾਂ।
ਹੂੰ
ਪਰ ਇੱਕ ਮੈਂ ਸਿੱਧੀ ਗੱਲ ਤਾਂ ਇਹ ਕਹੂੰਗਾ ਕਿ ਸਾਰਾ ਜਿਹੜਾ ਸਰਕਾਰ ਦੇ ਹੱਥ, ਸਰਕਾਰ ਚਾਹੇ ਤਾਂ ਅੱਜੇ ਹੀ ਰਿਲੀਜ਼ ਕਰ ਸਕਦੀ, ਸਰਕਾਰ ਜਾਣ ਬੁੱਝ ਕੇ ਨਹੀਂ ਕਰ ਰਹੀ।
ਹੂੰ ਹੂੰ
ਪਤਾ ਨਹੀਂ ਕਿਉਂ ਇੰਨੀ ਨਫ਼ਰਤ ਹੈ, ਕਿਉਂ ਜਾਣ ਬੁੱਝ ਕੇ ਸਰਕਾਰ ਡੀਫੇਮ ਕਰ ਰਹੀ ਹੈ ਇਸ ਕਰੈਕਟਰ ਨੂੰ, ਪਤਾ ਨਹੀਂ ਲੱਗ ਰਿਹਾ।
ਹੂੰ
ਪਰ ਇੱਕ ਮੈਂ ਵਾਰ-ਵਾਰ ਉਹੀ ਗੱਲ ਕਹਿ ਰਿਹਾ ਕਿ ਲੋਕਾਂ ਨੂੰ ਡਰ ਨਹੀਂ, ਲੋਕਾਂ ਨੂੰ ਦਹਿਸ਼ਤਗਰਦ ਨਹੀਂ ਦਹਿਸ਼ਤਗਰਦ ਨਹੀਂ ਲੱਗਦਾ, ਲੋਕਾਂ ਨੂੰ ਅੱਤਵਾਦੀ ਨਹੀਂ ਲੱਗ ਰਿਹਾ।
ਹੂੰ
ਲੋਕਾਂ ਨੇ ਆਪਦੇ ਕੰਮ ਕਰਾਉਣੇ ਨੂੰ ਐਮਪੀ ਬਣਾਇਆ ਹੈ, ਉਹਨਾਂ ਨੇ ਨਸ਼ਾ ਛਡਾਉਣ ਦੀ ਗੱਲ ਕੀਤੀ ਹੈ, ਉਹ ਆਪਦੀ ਸਟੇਟ ਦੀ ਗੱਲ ਕਰਨੀ ਚਾਹੁੰਦੇ ਨੇ, ਤਾਂ ਆਪਦੀ ਆਵਾਜ਼ ਪਾਰਲੀਮੈਂਟ 'ਚ ਪਹੁੰਚਾਉਣੀ ਚਾਹੁੰਦੇ ਨੇ ਲੋਕ।
ਹੂੰ
ਪਰ ਲੋਕਾਂ ਤੋਂ ਉੱਪਰ ਸਾਡੇ ਪੰਜਾਬ ਦੇ ਜਾਂ ਸੈਂਟਰ ਦੇ ਲੀਡਰ ਹੋ ਚੁੱਕੇ, ਜਿਹੜੇ ਲੋਕਾਂ ਨੇ ਇਹਨਾਂ ਨੂੰ ਬਿਠਾਇਆ ਹੈ ਉਹ ਲੋਕ ਹੀ ਦੂਜੇ ਨੂੰ ਬਿਠਾਉਣਾ ਚਾਹੁੰਦੇ ਨੇ।
ਹੂੰ
ਪਰ ਇਹਨਾਂ ਨੂੰ ਲੋਕਾਂ ਦੀਆਂ ਇੱਛਾਵਾਂ ਦੀ ਕੋਈ ਕਦਰ, ਕੋਈ ਕੀਮਤ ਨਹੀਂ।
ਹੂੰ
ਇਹ ਭੁੱਲ ਚੁੱਕੇ ਨੇ ਕਿ ਦੁਬਾਰਾ ਇਹਨਾਂ ਨੇ ਲੋਕਾਂ ਦੇ ਅੱਗੇ ਜਾਣਾ ਹੈ।
ਹਰਪਾਲ ਜੀ, ਜਿਹੜੇ ਦੂਜੇ ਸੂਬੇ ਨੇ ਜੀ, ਜਿਹੜੇ ਦੂਜੇ ਸੂਬੇ ਨੇ, ਕਈ ਐਸੇ ਸੂਬੇ ਨੇ ਜਿੱਥੇ ਬਾਹੂਬਲੀ ਜਿਹੜੇ ਨੇ ਉਹ ਹਮੇਸ਼ਾ ਹੀ ਸੱਤਾ ਦੇ ਵਿੱਚ ਆਉਂਦੇ ਨੇ, ਬੈਠਦੇ ਨੇ, ਚੁਣੇ ਜਾਂਦੇ ਨੇ, ਉਸ ਤੋਂ ਬਾਅਦ ਸੰਸਦ ਦੇ ਵਿੱਚ ਵੀ ਪਹੁੰਚਦੇ ਨੇ। ਇਹ ਜਿਹੜਾ ਮਾਮਲਾ ਹੈ ਉਹਨਾਂ ਤੋਂ ਕਿੰਨਾ ਕੁ ਵੱਖਰਾ ਨਜ਼ਰ ਆਉਂਦਾ ਤੁਹਾਨੂੰ, ਕੀ ਕੋਈ ਫਰਕ ਤੁਸੀਂ ਦੇਖਦੇ ਹੋ?
ਮੈਡਮ, ਮੈਂ ਜ਼ਿਆਦਾ ਦੂਰ ਨਹੀਂ, ਕਿਸੇ ਹੋਰ ਕੌਮ ਦੀ ਨਹੀਂ ਗੱਲ ਕਰਦਾ। ਉੱਨੀ ਸੌ ਚੁਰਾਸੀ ਦੇ ਅੰਦਰ ਜਿਵੇਂ ਸਿੱਖਾਂ ਦੇ ਨਾਲ ਹੋਇਆ ਇੰਡੀਆ ਦੇ ਅੰਦਰ, ਕੋਹ ਕੋਹ ਕੇ ਬੰਦੇ ਮਾਰੇ ਇੰਡੀਆ ਦੇ ਅੰਦਰ, ਉਹ ਬੰਦੇ ਐਮਪੀ ਬਣੇ, ਮਿਨਿਸਟਰ ਬਣੇ।
ਉਹਨਾਂ ਨੂੰ ਕਿਸੇ ਬੰਦੇ ਨੇ ਇਹ ਨਹੀਂ ਕਿਹਾ ਕਿ ਇਹਨੂੰ ਪਾਸੇ ਲੈ ਜਾਓ। ਹੁਣ ਪਿੱਛੇ ਜੇ ਵੀ ਇੱਕ ਬੰਦੇ ਨੇ ਸਹੁੰ ਚੁੱਕੀ ਤਾਂ ਉਹਨੇ ਹਿੰਦੂ ਰਾਸ਼ਟਰ ਜਿੰਦਾਬਾਦ ਦਾ ਨਾਅਰਾ ਲਾਇਆ ਮੈਂਬਰ ਆਫ ਪਾਰਲੀਮੈਂਟ ਨੇ, ਉਸ ਤੇ NSA ਨਹੀਂ ਲੱਗਦੀ, ਉਹਨੂੰ ਅੱਤਵਾਦੀ ਨਹੀਂ ਕਿਹਾ ਜਾਂਦਾ।
ਹੂੰ
ਜਿਨ੍ਹਾਂ ਨੇ ਚੁਰਾਸੀ ਸਿੱਖ ਮਾਰੇ ਉਹਨਾਂ ਨੇ ਸਹੁੰਆਂ ਚੁੱਕੀਆਂ, ਉਹਨਾਂ ਨੂੰ ਡੀਫੇਮ ਨਹੀਂ ਕੀਤਾ ਗਿਆ ਇੰਡੀਆ ਦੇ ਅੰਦਰ।
ਹੂੰ
ਪਰ ਪਤਾ ਨਹੀਂ ਜਿਹੜੇ ਬੰਦੇ ਨੇ ਕਿਸੇ ਦੇ ਮੇਰੇ ਦੇਖਣ 'ਚ ਕੋਈ ਮਾੜਾ ਹੀ ਨਹੀਂ ਕੀਤਾ, ਸਿਰਫ ਇੱਕ ਡਾਇਲਾਗ ਡਿਲੀਵਰੀ ਸੀ, ਹੋਰ ਕੁਝ ਨਹੀਂ ਸੀ।
ਹੂੰ ਹੂੰ
ਇੱਕ ਪੁੱਛਿਆ ਸੀ ਕਿ ਇੰਡੀਆ ਦੇ ਅੰਦਰ ਸਿੱਖਾਂ ਨੂੰ ਜਸਟਿਸ ਕਿਉਂ ਨਹੀਂ ਮਿਲਦਾ, ਉੱਨੀ ਸੌ ਚੁਰਾਸੀ ਦੀ ਹੀ ਗੱਲ ਦੁਹਰਾਈ ਜਾਂਦੀ ਸੀ, ਤਾਂ ਇਹ 'ਚ ਮਾੜੀ ਕੀ ਗੱਲ ਸੀ?
ਹੂੰ ਹੂੰ
ਪੱਚੀ ਹਜ਼ਾਰ ਮੁੰਡਾ ਫੇਕ ਐਨਕਾਊਂਟਰ ਸਰਦਾਰ ਜਸਵੰਤ ਸਿੰਘ ਖਾਲੜੇ ਨੇ ਸ਼ੋਅ ਕੀਤਾ ਸੀ, ਤਾਂ ਉਹਦੇ ਬਾਰੇ ਸਵਾਲ ਪੁੱਛੇ ਜਾਂਦੇ ਨੇ, ਤਾਂ ਹਿੰਦੁਸਤਾਨ ਦੀ ਹਕੂਮਤ ਤੇ ਪੰਜਾਬ ਦੀ ਹਕੂਮਤ ਰਲ ਕੇ ਇਹ ਚੀਜ਼ ਦੇ ਉੱਪਰ NSA ਲਾਉਂਦੀ ਹੈ।
ਹੂੰ ਹੂੰ
ਸੋ ਬੜੀ ਇੱਕ ਸ਼ਰਮ ਵਾਲੀ ਗੱਲ ਹੈ।
ਪਰ ਸਵਾਲ ਹਰਪਾਲ ਜੀ ਅੱਜ, ਹਰਪਾਲ ਜੀ, ਸਵਾਲ ਅੱਜ ਇਸ ਕਰਕੇ ਵੀ ਉੱਠਿਆ ਔਰ ਇਸ ਕਰਕੇ ਪੁੱਛਿਆ ਗਿਆ ਅੰਮ੍ਰਿਤਪਾਲ ਸਿੰਘ ਦੇ ਪਿਤਾ ਕੋਲੋਂ ਵੀ ਕਿ ਜਿਸ ਸੰਵਿਧਾਨ ਦੇ ਤਹਿਤ ਅੱਜ ਸਹੁੰ ਚੁੱਕੀ ਹੈ, ਉਸੇ ਸੰਵਿਧਾਨ ਦੀ ਜਾਂ ਉਸੇ ਭਾਰਤ ਤੋਂ ਅਲੱਗ ਜਾਂ ਵੱਖ ਹੋਣ ਦੀ ਗੱਲ ਅੰਮ੍ਰਿਤਪਾਲ ਸਿੰਘ ਕਰਦੇ ਆਏ ਨੇ, ਕਿ ਉਸੇ ਹੀ ਸਟੈਂਡ ਤੇ ਖੜੇ ਰਹਿਣਗੇ?
ਹਾਂਜੀ,
ਐਮਪੀ ਬਣਨ ਤੋਂ ਬਾਅਦ ਹੁਣ ਸਹੁੰ ਚੁੱਕ ਚੁੱਕੇ ਨੇ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜੀ ਕੌਮ ਨੂੰ ਅੱਜ ਤੱਕ ਜਸਟਿਸ ਨਹੀਂ ਮਿਲਿਆ, ਜਿਹੜੇ ਕੌਮ ਦੇ ਅੰਦਰ ਅੱਜ ਤੱਕ ਜਦੋਂ ਮਰਜ਼ੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਸਤੱਤਰ ਸਾਲ ਦੇ ਅੰਦਰ ਸਾਡੇ ਧਾਰਮਿਕ ਸਥਾਨਾਂ ਨੂੰ ਅੱਗ ਲਾਈ ਗਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ, ਕਿਸੇ ਨੂੰ ਕੋਈ ਸਜ਼ਾ ਨਹੀਂ, ਕਿਸੇ ਨੂੰ ਫਾਂਸੀ ਨਹੀਂ, ਕਿਸੇ ਦਾ ਕੋਈ ਐਨਕਾਊਂਟਰ ਵੀ ਨਹੀਂ ਹੋਇਆ, ਸ਼ਰੇਆਮ ਘੁੰਮਦੇ ਨੇ।
ਹੂੰ ਹੂੰ
ਜੇ ਉੱਥੇ ਅਸੀਂ ਉਹ ਗੱਲ ਕਰਾਂਗੇ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹ ਬੰਦੇ ਜਿਹੜੇ ਪਾਰਲੀਮੈਂਟ 'ਚ ਬੈਠੇ ਨੇ, ਇਹਨਾਂ ਨੇ ਸੰਵਿਧਾਨ ਦੀ ਸਹੁੰ ਚੁੱਕੀ ਹੈ, ਕੀ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਕਿਸੇ ਦੇ ਧਾਰਮਿਕ ਸਥਾਨ ਨੂੰ ਢਾਉਣਾ ਤੇ ਅੱਗ ਲਾਉਣੀ ਤੇ ਗਲਾਂ 'ਚ ਟਾਇਰ ਪਾਉਣੇ?
ਹੂੰ ਹੂੰ ਹੂੰ
ਗੁਜਰਾਤ ਦੇ ਅੰਦਰ ਮੁਸਲਮਾਨਾਂ ਨੂੰ ਕੋਹ ਕੋਹ ਕੇ ਮਾਰਿਆ, ਇਹ ਸੰਵਿਧਾਨ 'ਚ ਲਿਖਿਆ ਹੋਇਆ ਹੈ?
ਹੂੰ
ਜਿਹੜੇ ਬੰਦੇ ਸੰਵਿਧਾਨ ਦੀ ਸਹੁੰ ਚੁੱਕੀ ਹੈ ਪਿਛਲੇ ਸਤੱਤਰ ਸਾਲਾਂ ਦੇ ਅੰਦਰ, ਕੀ ਉਹ ਸੰਵਿਧਾਨ ਨੂੰ ਮੰਨ ਕੇ ਅੱਜ ਤੱਕ ਉਹਨਾਂ ਨੇ ਇੰਡੀਆ ਸਹੀ ਕੰਮ ਕੀਤੇ ਨੇ?
ਠੀਕ ਠੀਕ ਹੈ ਹਰਪਾਲ ਜੀ।
ਸੋ ਸਾਰਾ ਹਿੰਦੁਸਤਾਨ।
ਹੂੰ ਤੁਹਾਡੇ ਸਵਾਲ ਵੀ ਜਾਇਜ਼ ਨੇ ਔਰ ਜਵਾਬ ਲੱਭਣ ਦੀ ਕੋਸ਼ਿਸ਼ ਹੀ ਅੱਜ ਅਸੀਂ ਕਰ ਰਹੇ ਹਾਂ। ਬਹੁਤ ਸ਼ੁਕਰੀਆ ਤੁਹਾਡਾ ਡੇਲੀ ਪੋਸਟ ਦੇ ਨਾਲ ਜੁੜਨ ਦੇ ਲਈ। ਸੋ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਇਸ ਤਰੀਕੇ ਦੇ ਨਾਲ ਸਹੁੰ ਚੁਕਵਾਈ ਗਈ ਹੈ? ਸਹੁੰ ਚੁੱਕਣ ਦਾ ਮੌਕਾ ਦਿੱਤਾ ਗਿਆ, ਇਜਾਜ਼ਤ ਦਿੱਤੀ ਗਈ, ਇਸ ਤੇ ਤਾਂ ਖੁਸ਼ੀ ਜ਼ਾਹਿਰ ਕੀਤੀ ਗਈ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਵੀ, ਉਹਨਾਂ ਦੇ ਵਕੀਲ ਦਾ ਵੀ ਇਹੀ ਕਹਿਣਾ ਹੈ ਕਿ ਠੀਕ ਗੱਲ ਹੈ, ਪਰ ਜਿਹੜੀ ਸੀਕ੍ਰੇਸੀ ਇਸ ਪੂਰੀ ਪ੍ਰਕਿਰਿਆ ਦੇ ਦੌਰਾਨ ਰੱਖੀ ਗਈ ਉਹਦੇ ਤੇ ਸਵਾਲ ਜ਼ਰੂਰ ਚੁੱਕੇ ਜਾ ਰਹੇ ਨੇ। ਦੂਜੇ ਪਾਸੇ NSA ਹਟਾਉਣ ਦੀ ਮੰਗ ਲਗਾਤਾਰ ਉੱਠ ਰਹੀ ਹੈ। ਸਾਡੇ ਨਾਲ ਮਾਹਰ ਜੁੜ ਗਏ ਨੇ ਦਿਲਸ਼ੇਰ ਸਿੰਘ ਐਡਵੋਕੇਟ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦਿਲਸ਼ੇਰ ਸਿੰਘ ਜੀ। ਦਿਲਸ਼ੇਰ ਸਿੰਘ ਜੀ, Daily Post Punjab Haryana Himachal ਤੁਹਾਨੂੰ ਜੀ ਆਇਆਂ ਨੂੰ ਆਖਦਾ ਹੈ। ਅੱਜ ਕੱਲ ਅੰਮ੍ਰਿਤਪਾਲ ਸਿੰਘ ਦੀ ਕਰ ਰਹੇ ਹਾਂ, ਐਮਪੀ ਦੇ ਤੌਰ ਤੇ ਸਹੁੰ ਚੁਕਵਾਈ ਗਈ ਹੈ, ਪਰ ਜਿਹੜੀ ਇਹ ਪੂਰੀ ਪ੍ਰਕਿਰਿਆ ਰਹੀ ਇੰਨੀ ਜ਼ਿਆਦਾ ਸੀਕ੍ਰੇਸੀ ਕਿਉਂ? ਇਹੀ ਸਵਾਲ ਸਾਰਿਆਂ ਦੇ ਮਨ ਦੇ ਵਿੱਚ ਆ ਰਿਹਾ ਹੈ ਕਿ ਅਗਰ ਫੋਟੋ ਜੇਕਰ ਕੋਈ ਤਸਵੀਰ ਬਾਹਰ ਆ ਜਾਂਦੀ ਤਾਂ ਕੀ ਉਸ ਦਾ ਅਸਰ ਕੀ ਹੋਣਾ ਸੀ?
ਦੇਖੋ ਜੀ, ਇਹ ਗੱਲ ਨੂੰ ਆਪਾਂ ਨੂੰ ਇਸ ਤਰੀਕੇ ਨਾਲ ਸਮਝਣਾ ਚਾਹੀਦਾ ਕਿ ਜਿਹੜੇ ਕਨਸਟੀਟਿਊਸ਼ਨ ਦੀ ਜਾਂ ਜਿਹੜੀ ਡੈਮੋਕ੍ਰੇਸੀ ਜਾਂ ਰੂਲ ਆਫ ਸੁਸਾਇਟੀ ਦੀ ਅਸੀਂ ਗੱਲ ਕਰਦੇ ਹਾਂ ਜਾਂ ਇਹ ਮੁਲਕ ਗੱਲ ਕਰਦਾ ਹੈ, ਉਸ ਦੀਆਂ ਧੱਜੀਆਂ ਤੇ ਆਪ ਹੀ ਉਡਾ ਦਿੱਤੀਆਂ ਗਈਆਂ ਕਿ ਇੱਕ ਐਮਪੀ ਚੁਣਿਆ ਗਿਆ ਹੈ ਭਾਈ ਅੰਮ੍ਰਿਤਪਾਲ ਸਿੰਘ ਜਾਂ ਇੱਕ ਇੰਜੀਨੀਅਰ ਰਾਸ਼ਿਦ ਜੀ।
ਹੂੰ
ਜਦੋਂ ਸੈਸ਼ਨ ਲੋਕ ਸਭਾ ਦਾ ਬੈਠਦਾ ਹੈ, ਉਹਨਾਂ ਨੂੰ ਉਦੋਂ ਹੀ ਜਿਹੜਾ ਜਿਹੜਾ ਤਰੀਕੇ ਦੇ ਨਾਲ ਉਦੋਂ ਹੀ ਸਹੁੰ ਚੁਕਾਉਣੀ ਚਾਹੀਦੀ ਸੀ, ਜੋ ਇੱਕ ਪ੍ਰਕਿਰਿਆ ਬਣਦੀ ਆ ਜਾਂ ਜੋ ਪ੍ਰੈਜ਼ੀਡੈਂਟ ਸੈੱਟ ਸੀ। ਇੱਕ ਸਪੈਸ਼ਲ ਸਰਕਮਸਟੈਂਸ ਕ੍ਰੀਏਟ ਕਰਨੇ, ਇੱਕ ਸਪੈਸ਼ਲ ਸਦਨ ਸੱਦਣਾ, ਇਹ ਸਾਰੀਆਂ ਆਪਣੇ ਆਪ 'ਚ ਹੀ ਜਿਹੜੀਆਂ ਡੈਮੋਕ੍ਰੇਸੀ ਦੀਆਂ ਤੇ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਉਂਦੀ ਆ।
ਹੂੰ
ਇਹ ਠੀਕ ਆ ਕਿ ਸਹੁੰ ਚੁਕਾ ਦਿੱਤੀ ਆ, ਸਹੁੰ ਚੁਕਾਉਣੀ ਵੀ ਪੈਣੀ ਸੀ ਸਰਕਾਰ ਨੂੰ ਔਰ ਉਹਦੀ ਪਰਮਿਸ਼ਨ ਵੀ ਜਿਹੜੀ ਦਿੱਤੀ, ਪਰ ਪਰਿਵਾਰ ਨੂੰ ਨਹੀਂ ਮਿਲਣ ਦੇਣਾ, ਮੀਡੀਆ ਨੂੰ ਐਡਰੈਸ ਨਹੀਂ ਕਰਨ ਦੇਣਾ।
ਹੂੰ
ਇੱਕ ਜਿਹੜਾ ਪਾਰਲੀਮੈਂਟਰੀ ਹਲਕੇ ਦਾ ਐਮਪੀ ਹੋਵੇ, ਚਾਰ ਲੱਖ ਦੀਆਂ ਵੋਟਾਂ ਨਾਲ ਜਿੱਤਿਆ ਹੋਵੇ, ਜੇ ਉਹ ਮੀਡੀਆ ਨੂੰ ਐਡਰੈਸ ਨਹੀਂ ਕਰੂਗਾ, ਰਾਈਟ ਟੂ ਸਪੀਚ ਉੱਥੇ ਕਿੱਥੇ ਗਿਆ ਜਿਹੜਾ ਕਨਸਟੀਟਿਊਸ਼ਨ ਦਾ ਮੁੱਢਲਾ ਹੱਕ ਹੈ?
ਹੂੰ ਹੂੰ
ਇਹ ਸਾਰੀਆਂ ਗੱਲਾਂ ਜਿਹੜੀਆਂ ਕਨਸਟੀਟਿਊਸ਼ਨ ਨੂੰ ਆਪ ਹੀ ਕਰਟੇਲ ਕਰਦੀਆਂ।
ਹੂੰ
ਮੈਂ ਬੜੀ ਬਦਕਿਸਮਤੀ ਨਾਲ ਇਹ ਗੱਲ ਕਰਨ ਕਰ ਰਿਹਾ ਕਿ ਇਹ ਜਿਹੜਾ ਮਿਨੋਰਿਟੀਜ਼ ਨੇ ਇੰਡੀਆ ਦੇ ਵਿੱਚ, ਇਹਨਾਂ ਨੂੰ ਕਦੀ ਕੋਈ ਹੱਕ ਹਕੂਕ ਨਹੀਂ ਮਿਲ ਸਕਦੇ।
ਹੂੰ ਹੂੰ
ਅੱਜ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਨੇ, ਸਰਬਜੀਤ ਸਿੰਘ ਜਿੱਤੇ ਨੇ, ਬਟ ਮੈਂ ਉਨਾਨਵੇਂ ਦੀ ਇਲੈਕਸ਼ਨ ਯਾਦ ਕਰਾਉਣਾ ਚਾਹੁੰਦਾ, ਜਦੋਂ ਬਿਮਲ ਕੌਰ ਖਾਲਸਾ ਤੇ ਸਿਮਰਨਜੀਤ ਸਿੰਘ ਮਾਨ ਹੁਣੀ ਸਿਨੇ ਗਿਆਰਾਂ ਐਮਪੀ ਜਿੱਤੇ ਸੀ ਤੇ ਉਹ ਨਹੀਂ ਕੋਈ ਤਬਦੀਲੀ ਲਿਆ ਸਕੇ ਸੀ, ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਕੋਈ ਐਸਾ ਸੈਟਅਪ ਆ ਜਿਹੜਾ ਸਾਡੇ ਮੁਲਕ ਦਾ, ਇਸ ਪਾਰਲੀਮੈਂਟਰੀ ਸਿਸਟਮ ਦਾ, ਮਿਨੋਰਿਟੀਜ਼ ਨੂੰ ਕੋਈ ਰਾਈਟ ਨਹੀਂ ਮਿਲਣਾ, ਕੋਈ ਹੱਕ ਹਕੂਕ ਨਹੀਂ ਮਿਲਣਾ, ਜੋ ਸਾਡੇ ਪੁਰਾਣੇ ਲੀਡਰ ਗਲਤੀ ਕਰ ਚੁੱਕੇ ਨੇ।
ਹੂੰ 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 ਦਿਲਸ਼ੇਰ ਸਿੰਘ ਜੀ, ਤੁਸੀਂ ਕਾਨੂੰਨੀ ਮਾਮਲਿਆਂ ਦੇ ਮਾਹਰ ਹੋ, ਰਸਤਾ ਕੀ ਰਹਿ ਜਾਂਦਾ ਹੈ, ਅੱਗੇ ਕੀ ਰਣਨੀਤੀ ਬਣਾਉਣੀ ਚਾਹੀਦੀ ਹੈ? ਔਰ ਜੇਕਰ ਤੁਸੀਂ ਦੇਖਦੇ ਹੋ ਕਿ NSA ਦੇ ਨਿਯਮ ਦੇਖੇ ਜਾਣ ਤਾਂ NSA ਕੀ ਕਹਿੰਦਾ ਹੈ ਕਿ ਜੋ ਕੁਝ ਹੋ ਰਿਹਾ ਕਿ ਉਹ ਠੀਕ ਹੋ ਰਿਹਾ? ਕਿਉਂਕਿ ਬਾਰ-ਬਾਰ NSA ਦੀ ਜਿਹੜੀ ਲਿਮਟ ਹੈ ਔਰ ਸਮਾਂ ਹੈ ਉਹ ਵਧਾਇਆ ਜਾ ਰਿਹਾ ਹੈ ਤਾਂ ਕਿ ਉਹ ਅੰਦਰ ਰੱਖਿਆ ਜਾ ਸਕੇ, ਉਹਨਾਂ ਨੂੰ ਜੇਲ੍ਹ ਦੇ ਅੰਦਰ ਰੱਖਿਆ ਜਾ ਸਕੇ। ਇਸ ਤੇ ਕੀ ਨਿਯਮ ਕਹਿੰਦੇ?
ਦੇਖੋ, ਇਹ ਬਿਲ ਦਰਅਸਲ ਹੀ ਗਲਤ ਗੱਲ ਹੈ। NSA ਦੀ ਇੱਕ ਲਿਮਟ ਹੈਗੀ ਹੈ ਕਿ ਇੱਕ ਸਾਲ ਤੁਸੀਂ ਉਹਨਾਂ ਨੂੰ ਡਿਟੇਨ ਕਰ ਲਿਆ, ਉਸ ਤੋਂ ਬਾਅਦ ਇੱਕ ਰਿਪੋਰਟ ਲੈਣੀ ਆ, ਰਿਪੋਰਟ ਡੀਐਮ ਨੇ ਦੇਣੀ ਆ, ਉਸ ਐਸਐਸਪੀ ਨੇ ਦੇਣੀ ਆ।
ਹੂੰ ਹੂੰ ਹੂੰ
ਬੰਦਾ ਤੁਹਾਡੀ ਕਸਟਡੀ 'ਚ ਆ, ਜੇ ਤੁਹਾਡੀ ਕਸਟਡੀ 'ਚ ਰਹਿ ਕੇ ਉਹ ਲਾਅ ਐਂਡ ਆਰਡਰ ਸਿਚੁਏਸ਼ਨ ਠੀਕ ਨਹੀਂ ਚੱਲ ਰਹੀ ਤੇ ਉਹਦੇ 'ਚ ਬੰਦੇ ਦਾ ਦੋਸ਼ ਨਹੀਂ, ਤੁਹਾਡਾ ਦੋਸ਼ ਆ, ਤੁਹਾਡੀ ਸਿਸਟਮ ਦਾ ਦੋਸ਼ ਆ।
ਹੂੰ ਹੂੰ
ਕੋਈ ਏਦਾਂ ਦੀ ਐਕਟੀਵਿਟੀ ਜਨਤਕ ਨਹੀਂ ਕੀਤੀ ਗਈ ਕਿ ਇੱਕ ਸਾਲ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੇ ਜਾਂ ਉਹਨਾਂ ਦੇ ਸਾਥੀਆਂ ਨੇ ਕੋਈ ਕੀਤੀ ਹੋਵੇ।
ਹੂੰ
ਉਹਨਾਂ ਨੂੰ ਸਰਾਸਰ ਇਸ ਕਰਕੇ ਅੰਦਰ ਰੱਖਿਆ ਜਾ ਰਿਹਾ ਕਿਉਂਕਿ ਉਹ ਜਿਹੜਾ ਨਸ਼ੇ ਦੀ ਖਿਲਾਫਤ ਕਰ ਰਹੇ ਸੀ, ਪੰਥ ਦੀ ਗੱਲ ਕਰ ਰਹੇ ਸੀ।
ਹੂੰ ਜਿਹੜਾ ਦਿਲਸ਼ੇਰ ਸਿੰਘ ਜੀ, ਜਿਹੜਾ ਤਰਕ ਦਿੱਤਾ ਜਾ ਰਿਹਾ ਹੈ ਕਿ ਜਿਹੜੇ ਸੰਵਿਧਾਨ ਨੂੰ ਜਾਂ ਭਾਰਤ ਨੂੰ ਉਹ ਗਲਤ ਕਹਿੰਦੇ ਨੇ ਜਾਂ ਉਹ ਕਹਿੰਦੇ ਨੇ ਕਿ ਪੰਜਾਬ ਇਸ ਦਾ ਹਿੱਸਾ ਨਹੀਂ ਹੈ, ਅਲੱਗ ਸਟੇਟ ਦੀ ਮੰਗ ਕਰਦੇ ਨੇ, ਸੋ ਉਸੇ ਹੀ ਸੰਵਿਧਾਨ ਦੇ ਤਹਿਤ ਉਹਨਾਂ ਨੂੰ ਚੁਣਿਆ ਗਿਆ।
ਤੇ
ਇਸ ਤਰਕ ਨੂੰ ਕਿੰਨਾ ਸਹੀ ਮੰਨਦੇ ਹੋ? ਕਿਉਂਕਿ ਸੰਵਿਧਾਨ ਤਾਂ ਇਹ ਵੀ ਕਹਿੰਦਾ ਹੈ ਕਿ ਜਿਸ ਤਰੀਕੇ ਨਾਲ ਚੋਣ ਹੋਈ ਹੈ, ਬਾਹਰ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਸੀ, ਬਾਕੀ ਐਮਪੀਜ਼ ਦੀ ਤਰ੍ਹਾਂ ਹੀ ਪਰਿਵਾਰ ਉਹਨਾਂ ਨੂੰ ਦੇਖ ਸਕਦਾ ਉਸ ਮੌਕੇ ਤੇ, ਖਾਸ ਮੌਕੇ ਦੇ ਉੱਤੇ।
ਦੇਖੋ, ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ, ਜਿਹੜੀ ਇਸ ਵੇਲੇ ਪਾਰਟੀ ਰਾਜ ਕਰ ਰਹੀ ਹੈ ਬੀਜੇਪੀ, ਜਦੋਂ ਇਹ ਆਪੋਜੀਸ਼ਨ 'ਚ ਸਨ, ਜਦੋਂ ਇਹਨਾਂ ਦਾ ਰਾਜ ਨਹੀਂ ਸੀ, ਇਹ ਇਸੇ ਡੈਮੋਕ੍ਰੇਸੀ ਨੂੰ ਸੂਡੋ ਡੈਮੋਕ੍ਰੇਸੀ ਕਹਿੰਦੇ ਸੀ। ਇਹ ਇਸ ਕਨਸਟੀਟਿਊਸ਼ਨ ਨੂੰ ਮੰਨਦੇ ਨਹੀਂ ਸੀ। ਇਹ ਕਹਿੰਦੇ ਸੀ ਇਹ ਸੰਵਿਧਾਨ ਨੂੰ ਅੱਜ ਵੀ ਨਹੀਂ ਮੰਨਦੇ। ਤਾਂ ਹੀ ਇੰਨੀਆਂ ਜਿਹੜਾ ਇਹ ਤੇ ਮਨੂ ਸਮ੍ਰਿਤੀ ਲਾਗੂ ਕਰਨ ਨੂੰ ਫਿਰਦੇ ਨੇ। ਇਹ ਖੁਦ ਹੀ ਨਹੀਂ ਮੰਨਦੇ ਜਿਹੜੇ ਰਾਜ ਕਰ ਰਹੇ ਨੇ ਜਾਂ ਜਿਹੜੇ ਇਸ ਵੇਲੇ ਪਾਰਟੀ ਜਿਹੜੀ ਰੂਲਿੰਗ ਪਾਰਟੀ ਹੈਗੀ ਆ, ਤੇ ਬਾਕੀਆਂ ਤੇ ਕੀ ਤਰਕ ਕਰਦੇ ਨੇ। ਹੁਣ ਅੰਮ੍ਰਿਤਪਾਲ ਸਿੰਘ ਨੇ ਜਦੋਂ ਨੋਮੀਨੇਸ਼ਨ ਫਾਈਲ ਕੀਤਾ, ਉਹਨੇ ਕਨਸਟੀਟਿਊਸ਼ਨ ਦੇ ਤਹਿਤ ਆਪਣੀ ਇਹ ਅੰਡਰਟੇਕਿੰਗ ਦਿੱਤੀ ਹੈ ਕਿ ਮੈਂ ਸੰਵਿਧਾਨ ਨੂੰ ਮੰਨਦਾ।
ਠੀਕ
ਅੱਜ ਸਹੁੰ ਚੁੱਕੀ ਆ ਸੰਵਿਧਾਨ ਦੀ, ਤੇ ਫਿਰ ਜੇ ਉਹਨੂੰ ਫਿਰ ਵੀ ਤੁਸੀਂ ਇਹ ਗੱਲ ਕਹੀ ਜਾਣੀ ਆ ਕਿ ਉਹ ਸੰਵਿਧਾਨ ਦੇ ਉਲਟ ਚੱਲਦਾ, ਤੇ ਉਹ ਸਬੂਤ ਕਿੱਦਾਂ ਦੇਵੇ ਕਿ ਮੈਂ ਇਸ ਗੱਲ ਨੂੰ ਮੰਨਦਾ?
ਠੀਕ ਹੈ ਠੀਕ ਹੈ ਦਿਲਸ਼ੇਰ ਸਿੰਘ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਗੱਲਬਾਤ ਕਰਨ ਦੇ ਲਈ, ਜੁੜਨ ਦੇ ਲਈ Daily Post Punjab Haryana Himachal ਦੇ ਨਾਲ। ਔਰ ਇਹੀ ਉਮੀਦ ਕਰਾਂਗੇ ਕਿ ਜਿਹੜੇ ਸਵਾਲ ਨੇ ਤਮਾਮ, ਇਹਨਾਂ ਦਾ ਹੱਲ ਲੱਭੇ। ਅੰਮ੍ਰਿਤਪਾਲ ਸਿੰਘ ਦੇ ਜੋ ਲੀਗਲ ਰਾਈਟਸ ਬਣਦੇ ਨੇ ਇੱਕ ਸਿਟੀਜ਼ਨ ਹੋਣ ਦੇ ਨਾਤੇ ਤੇ ਹੁਣ ਇੱਕ ਐਮਪੀ ਹੋਣ ਦੇ ਨਾਤੇ, ਉਹ ਜ਼ਰੂਰ ਉਹਨਾਂ ਨੂੰ ਮਿਲਣ। ਤੇ ਇਸ ਖਾਸ ਪੇਸ਼ਕਸ਼ ਦੇ ਵਿੱਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।